ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਕਰੋ। ਇੱਧਰ ਦਿਖਾਓ ਸਹੀ ਆਪਣੇ ਐਨਕ ਤੇ ਲਾ ਕੇ ਦਿਖਾਓ, ਐਨਕ ਤੇ ਲਗਾਓ। ਆਹਾ ਹਾ, चश्मा लगाइए सर, एक मिनट, चश्मा लगाइए सर, सर चश्मा लगाइए एक बार, चश्मा। आहा हा, क्या बात है जी, क्या बात है, क्या जच रहे हैं, हैं? ਪੂਰਾ ਡੌਨ ਲੱਗਦਾ, ਡੌਨ। ਇਹ ਕਿੰਨੇ ਬੰਦੂਕ ਦਿੱਤੀ?
ਬੀ ਨੇ।
ਓਏ ਹੋਏ, ਐਨਕ ਨਾ ਲਾਓ, ਐਨਕ ਲਾਈ ਰੱਖੋ ਤੁਸੀਂ, ਬਹੁਤ ਸੋਹਣੀ ਲੱਗਦੀ ਪਈ।
ਪਾਪਾ।
ਹੂੰ ਮਾਸੀ ਨੂੰ ਦਿਖਾਈਏ?
ਡਾਕਟਰ। ਨਹੀਂ ਦਿਓ।
ਹੂੰ
ਆਤੀ ਹੈ।
ਓਏ ਹੋਏ ਹੋਏ, ਕਿਆ ਸਟਾਈਲ, ਵਾਹ। ਹੁਣ ਤੇ ਪੁਲਿਸ ਵਾਲੇ ਹੋ ਗਏ। ਇੱਥੇ ਹੀ ਕਰਨ ਲੱਗੇ ਭਾਜੀ।
ਬੋਲੋ ਇੱਥੇ ਬਾਓ।
ਮਾਸੀ ਨੂੰ ਦਿਖਾਓ ਲਾ ਕੇ, ਮਾਸੀ ਨੂੰ ਦਿਖਾਈ, ਮਾਸੀ ਨੂੰ ਦਿਖਾਓ ਲਾ ਕੇ, ਭਾ ਨੂੰ ਦਿਖਾਓ, ਭਾ ਨੂੰ।
ਨਹੀਂ ਤੇ ਬਾਓ ਨਾ। ਨਹੀਂ ਤੇ ਬਾਓ ਇੱਥੇ। ਨਹੀਂ ਤੇ ਬਾਓ ਨਾ।
ਬਹਿ ਜਾਓ, ਬਹਿ ਜਾਓ। क्या बात है जी, क्या बात है, क्या बात है सर जी, क्या बात है। चश्मा लगा के तो आप हीरो लगते हो, हीरो।
ਇੱਥੇ ਬਾਓ ਨਾ ਇੱਥੇ।
ਭਾ ਭਾ
ਨਹੀਂ, ਇੱਥੇ ਬਾਓ।
ਉੱਥੇ ਬਹਾ ਦੇ ਸਟੂਲ ਤੇ ਉਹਨੂੰ, ਭਾ ਨੂੰ ਸਟੂਲ ਤੇ ਬਹਾ ਦੇ ਭਾ।
ਪਾਪਾ।
ਹੁਣ
ਆ ਜਾ ਜੂਈ, ਆ ਜਾ ਬੈਠਾ।
ਲੈ।
ਬਹਿ ਜਾ। ਇੱਥੇ ਬੈਠ ਜਾ ਨਾ।
ਜਗ੍ਹਾ ਨਹੀਂ ਹੈਗੀ।
ਇੱਥੇ ਇੱਥੇ ਆ ਜਾ ਇੱਥੇ। ਉੱਤਾ ਪਾਪਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਅੱਜ ਹੈਗਾ ਜੀ ਸ਼ਨੀਵਾਰ ਤੇ ਅੱਜ ਹੀ ਇਹਨਾਂ ਨੂੰ, ਯਸ਼ ਨੂੰ ਤੇ ਯੂਵੀ ਨੂੰ ਸਿਰ ਨਵਾ ਦਿੱਤਾ ਵਾ। ਤੇ ਕੱਲ੍ਹ ਹੈਗਾ ਜੀ, ਅੱਜ ਪੇਰੈਂਟਸ ਮੀਟਿੰਗ ਹੀ, ਛੁੱਟੀ ਸੀ ਤੇ ਨਵਾਤਾ ਸਿਰ।
ਅੱਜ ਛੁੱਟੀ ਸਾਡੀ ਪੇਰੈਂਟਸ ਮੀਟਿੰਗ।
ਵੱਡੇ ਭਾਈ ਸਾਹਿਬ ਨੇ ਨਹਾ ਲਿਆ ਵਾ ਤੇ ਛੋਟੇ ਭਾਈ ਸਾਹਿਬ ਨੇ ਅਜੇ ਨਹਾਉਣਾ ਵਾ।
ਬਾਹਰ ਜਾਣਾ ਹੈ। ਟੀਚਰ ਨਹੀਂ ਜਾਣਾ।
ਹਾਂ ਹਾਂ, ਲਾਈਟ ਗਈ ਆ।
ਪਾਪਾ, ਟੀਚਰ ਨਹੀਂ ਜਾਣਾ ਹੈ।
ਤੇ ਹਾਂਜੀ, ਲਾਈਟ ਗਈ ਹੈ।
ਜੂਈ।
ਤੇ ਅੱਜ ਹੈਗਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਤੇ ਉੱਥੇ ਕਾਫੀ ਰੌਣਕਾਂ ਨੇ ਇੱਧਰ ਗੁਰਦੁਆਰੇ ਤੇ ਕਾਫੀ ਸਜਾਵਟ ਕੀਤੀ ਹੋਈ ਹੈ।
ਜੂਈ, ਆ ਜਾ।
ਤੇ ਆਪਾਂ ਵੀ ਟਾਈਮ ਕੱਢ ਕੇ ਜਾਂਦੇ ਹਾਂ, ਮੱਥਾ ਟੇਕ ਕੇ ਆਵਾਂਗੇ। ਤੇ ਫਿਰ ਉੱਥੇ ਤੇ ਕੱਲ੍ਹ ਐਤਵਾਰ ਹੈ ਜੀ ਤੇ ਕੱਲ੍ਹ ਹੈਗਾ ਜੀ ਪ੍ਰੋਗਰਾਮ ਚਾਚੀ ਦੇ ਘਰ ਤੇ ਕੱਲ੍ਹ ਬਹੁਤ ਹੀ ਖਾਸ ਵਲੋਗ ਬਣੇਗਾ।
ਜੂਈ। ਪਾਪਾ, ਪਾਪਾ ਜਾਣਾ।
ਤੇ ਇਹ ਦੋਵੇਂ ਮਛਰੇ ਹੋਏ ਆ।
ਪਾਪਾ ਜਾ।
ਕੱਲ੍ਹ ਬਣੇਗਾ ਖਾਸ ਵਲੋਗ ਤੇ ਜਿਨ੍ਹਾਂ ਦੀ ਤੁਹਾਨੂੰ ਕੋਈ ਜਾਣੇ ਨੂੰ ਉਡੀਕ ਸੀ ਤੇ ਉਸ ਵਲੋਗ ਇਸ ਤੋਂ ਤੁਹਾਨੂੰ ਪਤਾ ਲੱਗ ਜਾਵੇਗਾ, ਆਈਡੀਆ ਹੋ ਜਾਵੇਗਾ।
ਪਾਪਾ
ਤੇ ਬਾਕੀ ਸਾਰਾ ਬਾਕੀ ਕੁਝ ਵੀ ਗੱਲਾਂ ਜਿਹੜੀਆਂ ਕਲੀਅਰ ਹੋ ਜਾਣਗੀਆਂ, ਕੁਝ ਗੱਲਾਂ ਕਲੀਅਰ ਹੋ ਜਾਣਗੀਆਂ। ਤੇ ਕੱਲ੍ਹ ਟਾਈਮ ਨਹੀਂ ਸੀ ਲੱਗਣਾ, ਇਸ ਕਰਕੇ ਬੱਚਿਆਂ ਨੂੰ ਅੱਜ ਹੀ ਨਵਾ ਦਿੱਤਾ। ਹੁਣ ਕੱਲ੍ਹ ਨਵਾਇਆ ਨਹੀਂ ਜਾਣਾ ਸੀ ਤੇ ਕੱਲ੍ਹ ਜਾਣਾ ਵਾ ਤਿਆਰ ਹੋ ਕੇ ਚਾਚੀ ਦੇ ਘਰ।
ਦੁਈ ਪਾਪਾ।
ਕੱਲ੍ਹ ਚਾਚੀ ਦੇ ਘਰ ਪ੍ਰੋਗਰਾਮ।
ਦੁਈ।
ਤੇ
ਨਹੀਂ, ਐਤਾ ਐਤਾ ਪਾਪਾ ਦੇ।
ਇਹਨੂੰ ਘੁਮਾਓ ਭਮੀਰੀਆਂ, ਭਾ ਨੂੰ ਭਮੀਰੀਆਂ ਆ ਗਈਆਂ, ਬਸ ਕਰੋ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ ਤੇ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ। ਤੇ ਕੀ ਹੈ, ਕੀ ਹੈ, ਕੀ ਹੈ?
ਮੈਂ ਥੱਕ ਗਿਆ ਯਾਰ।
ਥੱਕ ਗਿਆ ਭਾ ਪੁੱਤ, ਥੱਕ ਗਿਆ। ਕਰ ਦਿੰਦਾ, ਕਰ ਦਿੰਦਾ। ਇੱਕ ਤਾਂ ਤੁਸੀਂ ਜਿਹਦੇ ਤੁਸੀਂ ਜਿੱਦ ਬੜੀ ਕਰਦੇ ਯਸ਼, ਜਿੱਦ ਨਹੀਂ ਕਰੀ ਦਿੰਦੀ, ਗੁੱਡ ਬੁਆਏ ਬਣੀਦਾ ਹੁੰਦਾ, ਗੁੱਡ ਬੁਆਏ। ਪੁੱਤ ਇਸ ਤਰ੍ਹਾਂ ਨਹੀਂ ਕਰੀਦਾ। ਭਾਵ ਥੱਕ ਗਿਆ, ਘੁੰਮਣ ਚੱਕਰ ਆਉਣ ਦੇ ਭਾ ਨੂੰ, ਚੱਕਰ ਆਉਣ ਦੇ ਪੁੱਤ।
ਹਾਂ।
ਕੀ ਉਹ ਡੋਗੀ ਬਣ ਗਿਆ ਜੀ। ਦੇ ਇਹਨੂੰ, ਵੇਖੀ ਕੀ ਕਰਦਾ। ਚਲੋ ਜੀ, ਅਸੀਂ ਤਿਆਰ ਹੋ ਗਏ ਹਾਂ ਤੇ ਅਸੀਂ ਚੱਲੇ ਹਾਂ ਮੱਥਾ ਟੇਕਣ ਸ਼ਹੀਦਾਂ ਸਾਹਿਬ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਬਾਕੀ ਦਾ ਵਿਊ। ਤੇ ਲਓ ਜੀ, ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਅਸੀਂ ਆ ਗਏ ਹਾਂ।
ਕਿੱਡੀ ਸੋਹਣੀ ਸਜਾਵਟ ਕੀਤੀ।
ਜਨਮ ਦਿਨ ਤਿੰਨ ਪੰਜ ਤਰੀਕ। ਛੱਬੀ ਸਤਾਈ ਨੂੰ।
ਚੱਲ।
ਸੋਈਆ ਸਬੂਲ।
ਮਹਿ ਵਿੱਚ ਜਨਮੈ ਮਹਿ ਵਿੱਚ ਮਰੈ।
ਆਪ ਚਲਤ ਆਪ ਹੀ ਕਰੈ।
ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ।
ਆਗਿਆਕਾਰੀ ਧਾਰੀ ਸਭ ਸ੍ਰੇਸ਼ਟ।
ਆਪੇ ਆਪ ਸਕਲ ਮਹਿ ਆਪ।
ਅਨੇਕ ਜੁਗਤ ਰਚ ਥਾਪ ਉਥਾਪ।
ਅਬ
ਹੋਵੈ ਸੋ ਪਰਸਨ।
ਰੂਪ ਨ ਰੇਖ ਨ ਰੰਗ ਕਿਛ।
ਤ੍ਰਿਹੁ ਗੁਣ ਤੇ ਪ੍ਰਭ ਭਿੰਨ।
ਤਿਸਹਿ ਬੁਝਾਏ ਨਾਨਕਾ।
ਜਿਸ ਹੋਵੈ ਸੋ ਪਰਸਨ।
ਆਸ਼ੀਰਵਾਦ ਆਪਣਾ ਤੇ ਪਰਮਨ ਮੇਰਾ।
ਮਨ ਕੀ ਤੂੰ ਪ੍ਰੀਤ ਪਿਆਰ।
ਕਿਤੇ ਮਰਨਾ ਹੀ ਕਿਛ ਕੋਏ।
ਸਭ ਨਿਰੰਤਰ ਏਕੋ ਸੋਏ।
ਆਪੇ ਬਿਨਾ ਆਪੇ ਦਾਨਾ।
ਗਹਿਰ ਗੰਭੀਰ ਗਹੀਰ ਸੁਜਾਨਾ।
ਪਾਰ ਬ੍ਰਹਮ ਪਰਮੇਸ਼ਰ ਗੋਬਿੰਦ।
ਕਿਰਪਾ ਨਿਧਾਨ ਦਇਆ ਬਖਸ਼ੰਦ।
ਸਾਤਰੇ ਕੀ ਚਰਨੀ ਬਾਉ।
ਨਾਨਕ ਏਵ ਰਹੇ ਰੰਗਾਉ।
ਮਸਾ ਪੁਰਸਾ ਨਾ ਜੋ।
ਜੋ ਕਰ ਪਾਇਆ ਸੋਈ ਹੋ।
ਨਾ ਜਾਣੇ ਕੀਆ।
ਨਾਨਕ ਜੋ ਤਿਸ ਭਾਵੈ ਸੋ ਵਰਤੀਆ।
ਬਿਸਮ ਬਿਸਮ ਭਏ ਬਿਸਮਾਦ।
ਜਿਨ ਬੁਝਿਆ ਤਿਸ ਆਇਆ ਸਵਾਦ।
ਗੁਰ ਕੇ ਰਾਮ ਰਾਮ ਜਨ ਰਹੇ।
ਗੁਰ ਕੇ ਬਚਨ ਪਦਾਰਥ ਲਹੇ।
ਓਏ ਦਾਤੇ ਦੁਖ ਕਾਟਨ ਹਾਰ।
ਜਾ ਕੈ ਸੰਗ ਤਰੈ ਸੰਸਾਰ।
ਜਨ ਕਾ ਸੇਵਕ ਸੋ ਰਬ ਦਸ ਦਾਸ ਪ੍ਰਭ ਆਇਆ।
ਤਤ ਗਿਆਨ ਤਿਸ ਮਨ ਪ੍ਰਗਟਾਇਆ।
ਤੈ ਕੋਈ ਬਸਾਨਾ।
ਜਿਸ ਤੇ ਉਪਜਿਆ ਤਿਸ ਮਾਹਿ ਸਮਾਨਾ।
ਵਕਤ ਮਾਇਲ ਵਕਤ ਗੜਾਈ।
ਤਾ ਕੋ ਭਿੰਨਾ ਕਹਿ ਨਾ ਜਾਈ।
ਬੁੱਢਾ ਬੁੱਢ ਹਾਰ ਦਿਵੇ।
ਨਾਰਾਇਣ ਮਿਲੇ ਨਾਨਕ ਏਕ।
ਠਾਕੁਰ ਕਾ ਸੇਵਕ ਆਗਿਆਕਾਰੀ।
ਠਾਕੁਰ ਕਾ ਸੇਵਕ ਸਦਾ ਪੁਜਾਰੀ।
ਠਾਕੁਰ ਕਾ ਸੇਵਕ ਮਨ ਪ੍ਰਤੀਤ।
ਠਾਕੁਰ ਕੇ ਸੇਵਕ ਕੀ ਨਿਰਮਲ ਰੀਤ।
ਠਾਕੁਰ ਸੇਵਕ ਜਾਣੈ ਸੰਗ।
ਪ੍ਰਭ ਕਾ ਸੇਵਕ ਨਾਮ ਕੈ ਰੰਗ।
ਸੇਵਕ ਕੋ ਪਾਲਣਹਾਰਾ।
ਸੇਵਕ ਕੀ ਰਾਖੈ ਨਿਰੰਕਾਰ। ਕੋਈ ਨਾ ਲਾਖੈ।
ਪ੍ਰਭ ਕੇ ਸੇਵਕ ਕੋ ਕਉ ਨਾ ਪਹੁੰਚੈ।
ਪ੍ਰਭ ਕੇ ਸੇਵਕ ਊਚ ਤੇ ਊਚੇ।
ਪ੍ਰਭ ਆਪਣੀ ਸੇਵਾ ਲਾਇਆ।
ਨਾਨਕ ਸੋ ਸੇਵਕ ਦਹ ਦਿਸ ਪ੍ਰਗਟਾਇਆ।
ਨੀਕੀ ਕੀੜੀ ਮਹਿ ਕਲ ਰਾਖੈ।
ਭਸਮ ਕਰੈ ਲਸਕਰ ਕੋਟ ਲਾਖੈ।
ਜਨ ਕਾ ਸਾਸ ਨ ਕਾਢਤ ਆਪ।
ਤਾ ਕੋ ਰਾਖਤ ਦੇ ਕਰ ਹਾਥ।
ਨਾਨਕ ਕਥਨ ਕਰ ਪੂਜਤ ਬੈਠਤ ਸੋਵਤ ਨਾਮ।
ਕਹੋ ਨਾਨਕ ਜਨ ਕੈ ਸਤਿ ਨਾਮ।
ਬੋਲੋ ਸਚ ਕੀ ਬਾਤ ਰਾਮ।
ਆਪਣੇ ਸਿਉ ਰਹੈ ਸਮਾਏ।
ਜੋ ਹੋਆ ਹੋਵਤ ਸੋ ਜਾਣੈ।
ਪ੍ਰਭ ਆਪਣੇ ਕਾ ਹੁਕਮ ਪਛਾਨੈ।
ਪ੍ਰਭ ਕੀ ਮਹਿਮਾ ਕੌਣ ਬਖਾਨੋ।
ਇਸ ਕਾ ਗੁਣ ਕਹਿ ਏਕ। ਲਗਾ ਦਿਆਲ।
ਕੀ ਗੁਰ ਗੁਰ ਵਟ ਮਾਰੀਐ।
ਜੀ ਹਰਿ ਨਾਮ।